ਅੱਜ ਫਿਰ ਨਹੀਂ ਚੱਲ ਗਏ ਆਪਾਂ।
ਠੀਕ ਆ।
ਆ ਚੱਲ ਕੇ ਮੁੜੇ ਆਉਂਦੇ ਆ।
ਨਹੀਂ ਯਾਰ, ਆਇਆ ਚੱਲਦੇ।
ਆ ਆਉਣ ਜਾਣੀ ਕਰਨਾ।
ਇੱਥੋਂ ਦਾ ਆਉਣਾ ਯਾਰ।
ਆ ਜਾ ਯਾਰ।
ਆ ਗਿਆ ਯਾਰ ਮੈਂ।
ਆਉਣ ਜਾਣੀ ਕਰਨਾ, ਆ ਕੇ ਬਸ ਤੇਰੇ ਕੋਲ ਛੱਡ ਦਿੰਨੇ ਆ।
ਆ ਗਿਆ।
ਆ ਗਿਆ।
ਆ ਗਿਆ।
ਚੱਲ ਗਏ ਓਏ।
ਉਹਨਾਂ ਨਾਲ ਮੈਂ ਜਾਣ ਨਹੀਂ ਸੀ ਦੇਣਾ, ਐਵੇਂ ਜਾਣ।
ਉਹ ਬਾਈ ਸਿਰਾ ਲਵਾ ਦਿੱਤਾ ਯਾਰ।
ਹੈਂ?
ਆਪਣੀ ਮੋਟਰ ਨਾਲ ਬੈਨੇ ਆਪਾਂ ਇੱਥੇ ਆ ਜਾਓ।
ਹਲੋ ਕੋਈ। ਹੈਂ?
ਬੈਨੇ ਆਪਾਂ ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਕੀ ਆ?
ਹਲੋ, ਆ ਕੀ ਓਏ?
ਹੈਂ?
ਆ ਕੀ ਓਏ?
ਦੱਸਦੇ ਆ।
ਹੈਂ?
ਦੱਸਦੇ ਆ ਕੀ ਆ ਇਹ। ਕੰਜਰ ਦਾ ਚੀਜ਼ ਹੀ ਬਹੁਤ ਚੰਗੀ ਆ। ਫੜੀ ਬਾਈ, ਆ ਲਾ ਦੇ, ਖੜ ਜਾ ਚਾ। ਬਸ।
ਤੈਨੂੰ ਮੈਂ ਲਾ ਲੂੰਗਾ।
ਜੱਕ। ਬਹਿ ਜਾ ਜੱਗਿਆ।
ਬੈਠੇ।
ਬਹਿ ਜਾ।
ਹਲੋ, ਆ ਕੀ ਕਰੀ ਜਾਂਦੇ ਤੁਸੀਂ?
ਓਏ ਕੁਛ ਨਹੀਂ ਹੁੰਦਾ। ਇਹ ਤੈਨੂੰ ਲੈ ਬਾਈ ਓਏ।
ਨਹੀਂ ਯਾਰ, ਮੈਂ ਨਹੀਂ ਖਾਣੀ।
ਉਹ ਚੱਕ।
ਨਹੀਂ ਯਾਰ, ਮੈਂ ਘਰ ਦੇ ਮੁੜ ਕੇ ਨਾ।
ਓਏ ਕੀ ਕਰਦੀ
ਨਹੀਂ ਯਾਰ।
ਇਹਨੇ ਕੀ ਕਰਨਾ?
ਯਾਰ, ਤੂੰ ਖਾ ਕੇ ਤਾਂ ਵੇਖ।
ਤੂੰ ਝੂਟੇ ਵੇਖੀ ਆਉਂਦੇ ਤੂੰ।
ਉਹ ਨਹੀਂ ਯਾਰ, ਘਰ ਦੇ ਲੜਨਗੇ ਯਾਰ।
ਉਹ ਨਹੀਂ, ਤੂੰ ਠੋਕ ਅੰਦਰ, ਠੋਕ
ਓਏ ਕੋਹ ਨਹੀਂ, ਕੋਈ ਨਹੀਂ ਆਂਦਾ, ਇਹ ਕਿਹੜਾ ਪਤਾ ਲੱਗਣਾ ਘਰਦਿਆਂ ਨੂੰ ਯਾਰ।
ਠੋਕ ਠੋਕ, ਪਾਣੀ ਪੀ।
ਲੈ ਜਾ, ਸੁਣਾ ਕੋਈ ਗੱਲਬਾਤ।
ਬਾਹ ਗੱਲ ਕੋਈ ਨਹੀਂ।
ਇਹ ਤੂੰ ਨਜ਼ਾਰੇ ਵੇਖੀ ਆਉਂਦੇ, ਕੰਮ ਵੇਖੀ ਕਰਦਾ ਬੰਦਾ।
ਕਹਿੰਦੇ ਉਹ ਨਾ ਕਰਿਆ ਕਰੋ ਇੰਨਾ ਯਾਰ, ਭੈੜਾ ਹੁੰਦਾ ਯਾਰ।
ਓਏ ਤੂੰ ਨਜ਼ਾਰਾ ਹੀ ਇਹ ਚੀਜ਼ ਚ ਆ। ਲੈ ਇਹਦਾ ਨ- ਨਜ਼ਾਰੇ ਆਈ ਜਾਂਦੇ ਆ। ਮੈਂ ਪਏ ਆ। ਸਹੀ ਆ। ਇਹਨੂੰ ਆਪਾਂ ਉਹ ਸਮਾਨ ਦੇਣਾ ਨੀ।
ਹੂੰ ਹੂੰ
ਕਿਹੜਾ?
ਤੈਨੂੰ ਦੇਵਾਂਗੇ ਕੁਛ
ਕੱਲ ਨੂੰ
ਹੂੰ
ਸਵੇਰੇ ਸਹੀ। ਨਹੀਂ ਯਾਰ ਬਾਈ, ਝੂਟੇ ਆਉਂਦੇ ਸਰਗਾਂ ਦੇ ਯਾਰ, ਕਹਿਰ ਹੀ ਕਿਉਂ ਜਾਂਦਾ ਕਹਿਰ।
ਚੱਲ ਗਏ ਘਰੇ?
ਉਹ ਚੱਲਦੇ ਆ, ਬਹਿ ਜਾ, ਚੱਲਦੇ ਆ।
ਘਰੇ ਚੱਲਦੇ ਯਾਰ, ਘਰ ਦੇ ਲੜਨ ਇੱਕ ਵੇਲਾ ਹੁੰਦਾ ਜਾਂਦਾ ਹੈ।
ਕੋਈ ਨੀ, ਚੱਲਦੇ ਆ, ਚੱਲਦੇ ਹੈਂ।
ਨਹੀਂ ਨਹੀਂ, ਆ ਜਾਓ ਯਾਰ, ਆਓ ਚੱਲ ਕੇ ਘਰੇ ਚੱਲਦੇ ਆ।
ਚਲੋ ਫਿਰ
ਪੱਕੀ ਗੱਲ ਆ।
ਆ ਜਾਓ,
ਚੱਲਦੇ ਕੋਈ ਨੀ।
ਆਓ ਚੱਲ ਗਏ ਯਾਰ।
ਮੈਂ ਫੋਨ ਚੱਕ ਲੈ।
ਉਹ ਫੋਨ ਰਹਿ ਗਿਆ ਏ ਤੇਰਾ।
ਮੈਂ ਚਲਾਉਣਾ, ਮੈਂ ਚਲਾਉਣਾ, ਉਹ ਮੈਂ ਚਲਾਉਣਾ,
ਨਹੀਂ ਨਹੀਂ, ਮੈਂ ਚਲਾਉਣਾ ਯਾਰ। ਉਹ ਫਿਰ ਮੰਨੀ ਦੀ ਵੀ ਹੁੰਦੀ ਆ। ਨਹੀਂ ਨਹੀਂ, ਮੈਂ ਚਲਾਉਣਾ, ਤੂੰ ਪਾਸੇ ਹਟ ਯਾਰ। ਉਹ ਮੰਨੀ ਦੀ ਹੁੰਦੀ ਯਾਰ, ਉਹ ਮੰਨੀ ਦੀ ਹੁੰਦੀ ਆ।
ਮੈਂ ਚਲਾ ਮੈਂ ਚਲਾ ਲੂੰਗਾ। ਚੱਲ ਚਲਾ।
ਬਹਿ ਜਾਓ ਮਗਰ। ਚਲੋ ਆ ਕੁੱਤੇ ਕੰਮ ਨਾ ਕਰਿਆ ਕਰੋ।
ਉਹ ਨਹੀਂ ਬਾਈ,
ਬਾਈ ਇੱਕ ਮਿੰਟ ਨਹੀਂ।
ਖਿੱਚ ਖਿੱਚ ਲਾ ਥੋੜੀ।
ਲੱਕੀ ਸਹੀ ਕਰਕੇ ਮਾੜਾ।
ਭਰਾਵਾ ਜੱਗਾ ਨਹੀਂ ਆਇਆ ਯਾਰ,
ਪਤਾ ਨਹੀਂ।
ਕਿਉਂ ਕਿੱਧਰ ਉੱਠ ਗਿਆ?
ਉਹ ਮੈਂ ਦੱਸਦਾ ਤੈਨੂੰ, ਮੈਂ ਦੱਸਦਾ। ਉਹ ਪਤਾ ਕੀ ਗੱਲ ਆ, ਅੱਜ ਗੰਤਾਸ਼ ਤੇ ਪੀਤਾ ਆਏ ਸੀ ਯਾਰ, ਉਹ ਲੈ ਗਿਆ ਆਪਦੇ ਨਾਲ ਬਹਾ ਕੇ ਤੇ ਉਹ ਮੇਰੇ ਹਿਸਾਬ ਚ ਗ- ਹਾਂ ਤੇ ਗਏ।
ਗੰਦਾਸ ਤੇ ਪੀਤੇ ਨਾਲ। ਅੱਛਾ ਯਾਰ,
ਅੱਗੇ ਥੋੜੇ ਪੱਗਾਂ ਬੰਨਣ ਆਉਂਦਾ ਯਾਰ।
ਓਏ ਅੱਗੇ ਤਾਂ ਪੱਗਾਂ ਬੰਨਣ ਆਉਂਦਾ, ਅੱਜ ਗਏ ਵੀ ਮੇਰੇ ਹਿਸਾਬ ਚ ਖੇਤ ਆਲਾ।
ਹਾਂ,
ਬਹੁਤ ਮਾੜੀ ਗੱਲ ਹੋਈ ਯਾਰ।
ਭੈਣ ਚੋ
ਖੇਤ ਕੀ ਕਰਦੇ ਆ ਯਾਰ?
ਇਹ ਕੰਜਰ ਦਾ ਉਹਦੇ ਨਾਲ ਕਿੱਥੋਂ ਰਲ ਗਿਆ?
ਆਪਦੀ ਸੰਗਤ ਦੇ ਲਾ ਲੈ। ਪਤਾ ਨਹੀਂ ਯਾਰ ਕਿੱਥੋਂ ਮੇਰੇ ਨਾਲ ਤੁਰਿਆ ਆਉਂਦਾ ਸੀ, ਨਾਲੇ ਮੈਂ ਰੋਕਿਆ ਉਹਨੂੰ ਬਈ ਨਾ ਜਾ ਨਾ ਜਾ।
ਖਿੱਚ
ਖਿੱਚ ਲੱਖੀ, ਖਿੱਚ ਲਾ ਬਸ, ਸਹੀ ਆ।
ਯਾਰ, ਮਾੜੀ ਗੱਲ ਹੈ ਤਾਂ ਹੈ।
ਹੋਰ ਯਾਰ ਕੱਲ ਨੂੰ ਐ ਕਰਨਾ ਆਪਾਂ ਉਹਨੂੰ ਟਾਈਮ ਨਾਲ ਇੱਥੇ ਲੈ ਆਉਣਾ, ਠੀਕ ਆ ਨਾ?
ਹਾਂ,
ਨਹੀਂ ਨਹੀਂ, ਜੇ ਉਹਨਾਂ ਦੀ ਸੰਗਤ ਰਲ ਗਿਆ ਫਿਰ ਤਾਂ ਮਿੱਟੀ ਪਲੀਤ ਹੋ ਜੂ। ਤੇ ਉਹਨੂੰ ਆਪਾਂ ਕੱਲ ਨੂੰ ਲੈ ਕੇ ਆਇਆ ਕਰੋ ਤੁਸੀਂ, ਜਾਂ ਅਸੀਂ ਨਾਲ ਚੱਲਾਂਗੇ।
ਕੱਲ ਸਾਰੇ ਚੱਲਾਂਗੇ, ਆਪਾਂ ਲੈ ਕੇ ਆਵਾਂਗੇ ਉਹਨੂੰ।
ਨਹੀਂ ਨਹੀਂ, ਉਹਨੂੰ ਜ਼ਰੂਰ ਲੈ ਕੇ ਆਓ ਯਾਰ, ਇੰਨਾ ਵਧੀਆ ਮੁੰਡਾ ਦੱਸ, ਮਾੜੀ ਮੰਡੀ ਨਾਲ ਰਲ ਕੇ ਐਵੇਂ ਖਰਾਬ ਹੋਈ ਜਾਂਦਾ।
ਹੋਰ ਯਾਰ, ਪੱਗ ਬੰਨਣ ਰੋਜ਼ ਆਉਂਦਾ ਯਾਰ, ਪੱਗ ਵਧੀਆ ਸਿੱਖ ਗਿਆ ਸੀ ਯਾਰ।
ਸਹੀ ਗੱਲ ਆ। ਉਹਨੂੰ ਆਪਾਂ ਲੈ ਕੇ ਆਵਾਂਗੇ ਕੱਲ ਨੂੰ।
ਖਿੱਚ ਕੇ ਰੱਖੀ, ਖਿੱਚ ਕੇ ਛੱਡ ਦੇ।
ਉਹ ਲੈ
ਆਪਾਂ ਸਿਖਾਉਣਾ ਨਹੀਂ ਫਿਫਟੀ ਤੇਰੀ ਪੁੱਤ ਕਿ ਐਂ ਬੰਨੀ ਅੱਜ?
ਐਂ ਬੰਨਣਾ ਜੀ।
ਆ ਨਹੀਂ ਨਹੀਂ, ਮੂੰਹ ਚ ਪਾ ਲੜਾਈ। ਕੱਲ ਤੋਂ ਫਿਫਟੀ ਵੀ ਲੈ ਕੇ ਆਉਣੀ ਨਾਲ ਆਪਦੀ।
ਠੀਕ ਆ ਜੀ।
ਹਾਂ, ਅੱਜ ਤੁਹਾਨੂੰ ਊਂ ਦੱਸਦੇ ਆ ਤੇ ਕੱਲ ਨੂੰ ਤੁਹਾਡੀ ਸ਼ੀਸ਼ੇ ਮੂਹਰੇ ਬੰਨਾਂਗੇ ਪੱਗ, ਠੀਕ ਆ?
ਠੀਕ ਆ ਜੀ।
ਇੱਕ ਸ਼ੀਸ਼ਾ ਲੈ ਕੇ ਆਉਣਾ, ਇੱਕ ਫਿਫਟੀ, ਇਹ ਜ਼ਰੂਰ ਲੈ ਕੇ ਆਉਣੇ ਆ ਆਪਦੇ ਆਪਦੇ ਆਪਦੇ।
ਕੀਤੀ ਗਈ ਆ, ਜਿਸ ਵਿੱਚ ਦੱਸਿਆ ਗਿਆ ਅੱਜ ਦੇ ਨੌਜਵਾਨਾਂ ਬਾਰੇ, ਤੇ ਵੀਡੀਓ ਦਾ ਨਾਮ ਹੈਗਾ ਅੱਜ ਦੀ ਨੌਜਵਾਨੀ। ਪਾਰਟ ਨੰਬਰ ਇੱਕ ਤਿਆਰ ਹੋ ਗਿਆ, ਅੱਗੇ ਤੁਹਾਡੇ ਸਹਿਯੋਗ ਦੇ ਨਾਲ ਤਿਆਰ ਕਰਦੇ ਰਵਾਂਗੇ। ਤੇ ਪਲੀਜ਼ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ।
ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ।